Nangal dam ਤੇ ਸੈਂਟਰਲ ਫੋਰਸ ਲਾਏ ਜਾਣ ਤੇ ਭੜਕੇ ਸੀਐਮ ਮਾਨ, ਬੋਲੇ ਕਿ ਪਾਣੀ ਚੋਰੀ ਕਰਨ ਲਈ ਲਾਈ ਗਈ CISF, ਅਸੀਂ ਨਾ ਦੇਵਾਂਗੇ ਪਾਣੀ, ਨਾ ਹੀ ਵਾਧੂ ਖਰਚਾ। ਹਰਿਆਣਾ ਦੇ ਮੁੱਖ ਮੰਤਰੀ ਦੀ ਸੀਐਮ ਮਾਨ ਨੂੰ ਸਲਾਹ। ਨਾਇਬ ਸੈਣੀ ਬੋਲੇ, ਪਾਣੀ ਤੇ ਨਾ ਹੋਵੇ ਸਿਆਸਤ, ਗੁਰੂਆਂ ਦੀਆਂ ਸਿੱਖਿਆਵਾਂ ਦੀ ਪਾਲਣਾ ਕਰਨ ਭਗਵੰਤ ਮਾਨ। CISF ਦੇ ਸਵਾਗਤ ਲਈ bbmb ਤਿਆਰ, ਰਿਹਾਇਸ਼ ਦਾ ਪ੍ਰਬੰਧ ਕਰਨ ਲਈ ਤਿਆਰੀਆਂ ਸ਼ੁਰੂ, ਕੁਝ ਫਲੈਟ ਖਾਲੀ ਕਰਨ ਦੇ ਦਿੱਤੇ ਹੁਕਮ। ਬਲਵੰਤ ਸਿੰਘ ਰਾਜੋਆਣਾ ਦੀ ਐਸਜੀਪੀਸੀ ਪ੍ਰਧਾਨ ਨੂੰ ਚਿੱਠੀ, ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸਿੱਖ ਅਜਾਇਬ ਘਰ ਚ ਲਾਉਣ ਦੇ ਫੈਸਲੇ ਤੇ ਜਤਾਇਆ ਇਤਰਾਜ਼, ਕਿਹਾ ਸਿੱਖਾਂ ਦੀ ਕਾਤਲ ਪਾਰਟੀ ਦੇ ਪ੍ਰਧਾਨ ਮੰਤਰੀ ਸਨ ਡਾਕਟਰ ਮਨਮੋਹਨ ਸਿੰਘ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਦੇ ਹੁਕਮਨਾਮੇ ਨੂੰ ਦੱਸਿਆ ਗੈਰ ਵਾਜਬ, ਕਿਹਾ ਸਿੱਖਾਂ ਲਈ ਸਰਵਉੱਚ ਹੈ ਸ਼੍ਰੀ ਅਕਾਲ ਤਖਤ ਸਾਹਿਬ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਆਪ ਨੇ ਵਿਰੋਧੀ ਧਿਰਾਂ ਤੇ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਾਏ ਇਲਜ਼ਾਮ, ਕਿਹਾ ਕਿਸਾਨਾਂ ਤੋਂ ਜ਼ਬਰਦਸਤੀ ਨਹੀਂ ਲਈ ਜਾਏਗੀ ਜ਼ਮੀਨ, ਚਾਰ ਤੋਂ ਪੰਜ ਗੁਣਾ ਵੱਧ ਮਿਲੇਗੀ ਕੀਮਤ। ਰਵਨੀਤ ਬਿੱਟੂ ਬੋਲੇ, ਪ੍ਰਾਪਰਟੀ ਡੀਲਰ ਦੀ ਤਰ੍ਹਾਂ ਕੰਮ ਕਰ ਰਹੀ ਹੈ ਸਰਕਾਰ। ਧੂਰੀ 'ਚ ਲੋਕ ਮਿਲਣੀ ਦੌਰਾਨ ਸਰਪੰਚ ਦੀ ਸ਼ਿਕਾਇਤ ਤੇ ਮੁੱਖ ਮੰਤਰੀ ਮਾਨ ਦਾ ਐਕਸ਼ਨ, ਸਰਪੰਚ ਨੇ ਸੜਕਾਂ 'ਚ ਘਟੀਆ ਮਟੀਰੀਅਲ ਵਰਤਣ ਦੇ ਲਾਏ ਇਲਜ਼ਾਮ ਤਾਂ ਸੀਐਮ ਨੇ ਮੌਕੇ ਤੇ ਠੇਕੇਦਾਰ ਨੂੰ ਕੀਤਾ ਬਲੈਕਲਿਸਟ। ਆਪਰੇਸ਼ਨ ਸਿੰਦੂਰ ਤੇ ਪੀਐਮ ਮੋਦੀ ਨੇ ਭਰੀ ਹੁੰਕਾਰ, ਕਿਹਾ ਸਿੰਦੂਰ ਮਿਟਾਉਣ ਵਾਲਿਆਂ ਦਾ ਮਿਟਾ ਦਿਆਂਗੇ ਨਾਮੋ ਨਿਸ਼ਾਨ। ਤਿੰਨਾਂ ਫੌਜਾਂ ਦੇ ਚੱਕਰਵਿਊਹ 'ਚ ਪਾਕਿਸਤਾਨ ਨੇ ਟੇਕੇ ਗੋਡੇ। ਮੁੜ ਹਰਿਆਣਾ ਪੁਲਿਸ ਦੀ ਹਿਰਾਸਤ 'ਚ ਜੋਤੀ ਮਲਹੋਤਰਾ, ਹਿਸਾਰ ਪੁਲਿਸ ਨੂੰ ਮਿਲਿਆ ਚਾਰ ਦਿਨ ਦਾ ਰਿਮਾਂਡ, ਜੋਤੀ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦੇ ਨੇ ਇਲਜ਼ਾਮ। ਖੰਨਾ 'ਚ ਦੁੱਧ ਨੇ ਵਧਾਈ ਲੋਕਾਂ ਦੀ ਟੈਨਸ਼ਨ, ਉਬਾਲਣ ਤੇ ਦੁੱਧ ਬਣਿਆ ਪਲਾਸਟਿਕ, ਸਿਹਤ ਮਹਿਕਮੇ ਨੇ ਲਏ ਸੈਂਪਲ। ਸਤਿ ਸ਼੍ਰੀ ਅਕਾਲ, news18 punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ bbmb ਤੋਂ। ਹੁਣ Nangal dam ਤੇ CISF ਦੀ ਤੈਨਾਤੀ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਗੁੱਸੇ 'ਚ ਨਜ਼ਰ ਆ ਰਹੇ ਨੇ ਔਰ ਸੀਐਮ ਨੇ ਸਾਫ਼-ਸਾਫ਼ ਇਹ ਕਿਹਾ ਹੈ ਕਿ ਕੀ ਇਹ CISF ਪਾਣੀ ਦੀ ਚੋਰੀ ਕਰਨ ਲਈ ਲਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਨਾ ਅਸੀਂ ਪਾਣੀ ਦੇਵਾਂਗੇ ਤੇ ਨਾ CISF ਦੀ ਤੈਨਾਤੀ ਦਾ ਖਰਚਾ। ਇਹ ਗੱਲ ਸੀਐਮ ਇਸ ਲਈ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ bbmb ਦਾ ਜਿਹੜਾ ਖਰਚਾ ਹੈ ਉਹਦੇ ਚ ਸੱਠ ਪਰਸੈਂਟ ਹਿੱਸਾ ਪੰਜਾਬ ਪਾਉਂਦਾ ਹੈ, ਯਾਨੀ ਉਹਨਾਂ ਦੇ ਖਰਚੇ ਦਾ ਸੱਠ ਫੀਸਦੀ ਪੰਜਾਬ ਦਿੰਦਾ ਹੈ। ਤੇ ਜੇ C I S F ਦੀ ਤੈਨਾਤੀ ਹੁੰਦੀ ਹੈ ਤਾਂ ਉਹਨਾਂ ਦੇ ਖਾਣ ਪੀਣ, ਰਹਿਣ ਸਹਿਣ, ਉਹ ਸਾਰਾ ਵੀ ਸੱਠ ਪਰਸੈਂਟ ਖਰਚਾ ਪੰਜਾਬ ਦੇ ਹਿੱਸੇ ਆਏਗਾ। ਤਾਂ ਮੁੱਖ ਮੰਤਰੀ ਨੇ ਕਿਹਾ ਕਿ ਨਾ ਅਸੀਂ ਪਾਣੀ ਦੇਵਾਂਗੇ ਤੇ ਨਾ C S F ਦੀ ਤੈਨਾਤੀ ਦਾ ਖਰਚਾ ਦੇਵਾਂਗੇ। ਉਹਨਾਂ ਕਿਹਾ ਕਿ ਅਸੀਂ ਖਰਚਾ ਕਿਉਂ ਚੱਕੀਏ ਜਦੋਂ ਪੰਜਾਬ ਪੁਲਿਸ ਰਾਖੀ ਕਰ ਰਹੀ ਹੈ। ਉਹਨਾਂ ਕਿਹਾ ਕਿ ਅੰਨ ਪੰਜਾਬ ਤੋਂ ਚਾਹੀਦਾ ਪਰ ਪਾਣੀ ਸਾਡੇ ਕੋਲੇ ਰਹਿਣ ਨਹੀਂ ਦੇਣਾ, ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਪੰਜਾਬ ਦਾ ਪਾਣੀ ਚੋਰੀ ਨਹੀਂ ਹੋਣ ਦੇਵਾਂਗੇ। ਸੀਐਮ ਵੱਲੋਂ ਪੰਜਾਬ ਦੇ ਵੀ ਭਾਜਪਾ ਆਗੂਆਂ ਨੂੰ ਸਵਾਲ ਕੀਤੇ ਗਏ ਨੇ ਕਿ ਪੰਜਾਬ bjp ਵਾਲੇ ਦੱਸਣ ਕਿ ਇਹ ਸਭ ਕੁਝ ਕਿਸ ਦੀ ਸਹਿਮਤੀ ਨਾਲ ਹੋਇਆ ਹੈ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ, ਸੁਨੀਲ ਜਾਖੜ, ਰਵਨੀਤ ਬਿੱਟੂ ਤੋਂ ਜਵਾਬ ਮੰਗਿਆ ਹੈ। ਪਾਣੀ ਦੀ ਪਹਿਰੇਦਾਰੀ ਨੂੰ ਲੈ ਕੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਿਆਸਤ ਗਰਮਾਈ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ Nangal dam ਤੇ C I S F ਦੀ ਤੈਨਾਤੀ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਤੇ ਇਲਜ਼ਾਮ ਲਾਏ ਕਿ ਕੀ ਪਾਣੀ ਦੀ ਚੋਰੀ ਕਰਨ ਲਈ ਇਸ ਤੈਨਾਤੀ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਸੀਐਮ ਨੇ ਇਹ ਵੀ ਸਪਸ਼ਟ ਕੀਤਾ ਕਿ ਪੰਜਾਬ ਨਾ ਤਾਂ ਪਾਣੀ ਦੇਵੇਗਾ ਤੇ ਨਾ ਹੀ ਇਹਨਾਂ ਜਵਾਨਾਂ ਦੀ ਤੈਨਾਤੀ ਦਾ bbmb ਨੂੰ ਕੋਈ ਖਰਚਾ, ਕਿਉਂਕਿ ਪੰਜਾਬ ਪੁਲਿਸ ਫ੍ਰੀ 'ਚ ਰਾਖੀ ਕਰ ਰਹੀ ਹੈ। ਉਹਨਾਂ ਪੰਜਾਬ 'ਚ ਭਾਜਪਾ ਲੀਡਰਾਂ ਨੂੰ ਵੀ ਸਵਾਲ ਪੁੱਛੇ ਕਿ ਉਹ ਦੱਸਣ ਕਿ ਜਵਾਨਾਂ ਦੀ ਇਸ ਤੈਨਾਤੀ ਦੀ ਚਿੱਠੀ ਕਿਸ ਦੀ ਸਹਿਮਤੀ ਨਾਲ ਜਾਰੀ ਹੋਈ। ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪਲਟਵਾਰ ਕੀਤਾ।
ਇਹ C I S F ਕਿਉਂ ਲਾਈ ਹੈ? ਇਸ ਸਾਲ ਤਾਂ ਕੋਈ ਪਾਣੀ ਦਾ ਪ੍ਰੋਬਲਮ ਨਹੀਂ, ਨਾ ਹੀ C S F ਫੱਟਾ ਖੋਲ੍ਹਣ ਜਾਣਦੀ ਹੈ ਵੀ C I S F ਵਾਲੇ ਫੱਟਾ ਖੋਲ੍ਹ ਦੇਣਗੇ ਉੱਥੇ। ਇਹਦਾ ਮਤਲਬ ਇਹ ਅਗਲੇ ਸਾਲ ਦੀ ਚੋਰੀ ਵਾਸਤੇ ਕਰ ਰਹੇ ਹੈ। ਜਿਨ੍ਹਾਂ ਨੇ ਸਪੈਸ਼ਲ ਸੈਸ਼ਨ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਸੀ ਕਿ ਅਸੀਂ ਨਾਲ ਖੜੇ ਹਾਂ ਜੀ ਤੁਹਾਡੇ, ਤੇ ਹੁਣ ਕੀ ਉਹ ਦੱਸਣਗੇ ਵੀ ਆ ਉਹਨਾਂ ਦੀ ਸਹਿਮਤੀ ਨਾਲ ਆਇਆ ਲੈਟਰ? ਜਵਾਬ ਦੇਣਗੇ ਉਹ?
ਇਹ ਸਮਝ ਹੋਣੀ ਚਾਹੀਦੀ ਆ ਵੀ C S F ਆ ਜਿਹੜੀ, ਉਹਦੀ ਸਿਕਿਉਰਿਟੀ ਦੇਖਣ ਦੇ ਲਈ ਆ। ਪਾਣੀਆਂ ਦਾ ਫੈਸਲਾ C S F ਨੇ ਨਹੀਂ ਕਰਨਾ। ਇਹੋ ਜਿਹੀਆਂ ਜਿਹੜੀਆਂ ਵੀ ਬਹੁਤ ਜ਼ਰੂਰੀ ਜਿਹੜੀਆਂ ਜਗ੍ਹਾ ਨੇ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਏ। ਤੇ ਇਸ ਦਾ ਗੱਲ ਤੁਸੀਂ ਕਿੱਧਰ ਨੂੰ ਜੋੜਨੀ ਆ, ਨਾ ਕਿੱਧਰ ਨੂੰ ਜੋੜਨੀ ਆ, ਨਾ ਸਿਰ ਹੁੰਦਾ ਨਾ ਪੈਰ ਹੁੰਦਾ।
ਭਾਜਪਾ ਲੀਡਰਾਂ ਨੂੰ ਕਟਹਿਰੇ 'ਚ ਖੜਾ ਕਰਨ ਦੇ ਨਾਲ ਉਹਨਾਂ ਪਾਣੀਆਂ ਦੇ ਮੁੱਦੇ ਤੇ ਹਰਿਆਣਾ ਨੂੰ ਘੇਰਾ ਪਾਇਆ ਤੇ ਸਪਸ਼ਟ ਕੀਤਾ ਕਿ ਹਰਿਆਣਾ ਨੂੰ ਕੋਟੇ ਦਾ ਪਾਣੀ ਤਾਂ ਮਿਲੇਗਾ ਪਰ ਉਹ ਧੱਕੇ ਨਾਲ ਵਾਧੂ ਪਾਣੀ ਨਹੀਂ ਲੈ ਸਕਦੇ। ਉਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਮੁੱਖ ਮੰਤਰੀ ਮਾਨ ਨੂੰ ਗੁਰੂਆਂ ਦੇ ਉਪਦੇਸ਼ਾਂ ਦਾ ਪਾਲਣ ਕਰਨ ਦਾ ਸੁਨੇਹਾ ਦਿੱਤਾ।
Nangal dam ਤੇ ਜਾ ਕੇ ਅਸੀਂ ਕਿਹਾ ਵੀ ਇੱਥੋਂ ਪਾਣੀ ਨਹੀਂ ਲੈ ਸਕਦੇ ਤੁਸੀਂ ਇੱਦਾਂ ਧੱਕੇ ਨਾਲ, ਤੁਹਾਡਾ ਜਿਹੜਾ ਕੋਟਾ ਸੀਗਾ ਅਸੀਂ ਦੇ ਚੁੱਕੇ ਹਾਂ ਆਲਰੇਡੀ। ਬਹੁਤ ਰਿਮਾਈਂਡਰ ਵੀ ਤੁਹਾਨੂੰ ਭੇਜੇ ਸੀਗੇ, ਤੁਸੀਂ ਸੰਯਮ ਨਾਲ ਪਾਣੀ ਵਰਤੋ, ਛੇ ਮਹੀਨਿਆਂ ਤੋਂ ਤੁਹਾਨੂੰ ਦੱਸੀ ਜਾਂਦੇ, ਪਰ ਸ਼ਾਇਦ ਪੁਰਾਣੀਆਂ ਆਦਤਾਂ ਕਰਕੇ ਉਹਨਾਂ ਨੂੰ ਨਹੀਂ ਗੌਰ ਕੀਤੀ। ਲਾਪਰਵਾਹੀ ਹੈ ਹਰਿਆਣਾ ਗਵਰਨਮੈਂਟ ਦੀ।
मुझे लग रहा है कि भगवंत मान साहब अहंकार में है किसी में, जो गुरुओं की शिक्षा को भी फॉलो नहीं कर रहे हैं। और मैं ये कहना चाहूँगा कि इस प्रकार की राजनीति से उनको छुटकारा पाना चाहिए, समाज हित में काम करने चाहिए।
ਜ਼ਿਕਰਯੋਗ ਹੈ ਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ Nangal dam ਤੇ ਦੋ ਸੌ ਛਿਆਨਵੇਂ CISF ਜਵਾਨਾਂ ਦੀ ਤਾਇਨਾਤੀ ਕਰਨ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਗਰਮਾ ਗਿਆ ਹੈ ਤੇ ਮੁੱਖ ਮੰਤਰੀ ਮਾਨ ਲਗਾਤਾਰ ਭਾਜਪਾ ਨੂੰ ਘੇਰ ਰਹੇ ਨੇ। ਸੰਗਰੂਰ ਤੋਂ ਚਰਨਜੀਤ ਕੌਸ਼ਲ, news18 punjab. ਤੇ ਇਸ ਸਭ ਦੇ ਵਿਚਾਲੇ Nangal dam ਤੇ CISF ਦੀ ਤਾਇਨਾਤੀ ਲਈ ਤਿਆਰੀਆਂ ਸ਼ੁਰੂ ਹੋ ਗਈਆਂ ਨੇ। BBMB ਵੱਲੋਂ ਜਵਾਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। BBMB ਦੀਆਂ ਕਲੋਨੀਆਂ ਦੇ ਫਲੈਟ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਕਈ ਫਲੈਟ ਖਾਲੀ ਕਰਵਾਏ ਜਾ ਰਹੇ ਨੇ ਔਰ ਜਿਹੜੇ ਇੱਥੇ ਫਲੈਟ 'ਚ ਰਹਿੰਦੇ ਨੇ ਉਹਨਾਂ ਨੂੰ ਕਿਸੇ ਹੋਰ ਥਾਵਾਂ ਤੇ ਸ਼ਿਫਟ ਕੀਤਾ ਜਾ ਰਿਹਾ ਹੈ। ਫਲੈਟ ਖਾਲੀ ਕਰਨ ਵਾਲੇ ਮੁਲਾਜ਼ਮਾਂ ਵੱਲੋਂ ਹਾਲਾਂਕਿ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। H block, double C block, double G block, double H block ਤੇ ਮਾਰਕੀਟ ਬਲਾਕ ਦੇ ਕੁਝ ਮਕਾਨ ਨੇ ਜਿਨ੍ਹਾਂ ਨੂੰ ਖਾਲੀ ਕਰਵਾ ਕੇ CISF ਦੇ ਮੁਲਾਜ਼ਮਾਂ ਨੂੰ ਦਿੱਤਾ ਜਾ।
ਆਪਣੇ ਬਾਥਰੂਮ ਰੈਨੋਵੇਟ ਕੀਤੇ ਹੋਏ, ਆਪਣੀ ਰਸੋਈਆਂ ਰੈਨੋਵੇਟ ਕੀਤੀਆਂ, ਮਕਾਨਾਂ ਨੂੰ ਠੀਕ ਕੰਡੀਸ਼ਨ 'ਚ ਲੈ ਕੇ ਆਏ। ਅੱਜ ਇਸ ਹਾਲਤ 'ਚ ਉਹ ਅਗਰ ਡਿਸਪਲੇਸ ਹੁੰਦੇ ਹੈਗੇ ਆ ਤਾਂ ਨਵੀਂ ਜਗ੍ਹਾ 'ਤੇ ਜਾ ਕੇ ਵੀ ਉਹਨਾਂ ਨੂੰ ਇਹੀ ਕੰਮ ਕਰਨਾ ਪੈਣਾ। ਬਹੁਤ ਮਾੜੀ ਹਾਲਤ ਹੈਗੀ ਹੈ ਕਿ ਵੀ ਇਹ ਚੀਜ਼ ਜਿਹੜੀ ਹੋਈ ਹੈ, ਸੀ ਐਫ ਦੀ ਜਿਹੜੀ ਐਂਟਰੀ ਹੋਈ ਹੈ, ਇਹਨੂੰ ਅਸੀਂ ਬਹੁਤ ਅਨਫੋਰਚੂਨੇਟ ਮੰਨਦੇ ਹਾਂ, ਕਿਉਂਕਿ ਜਿਹੜੇ ਕੰਮ ਚੱਲ ਰਿਹਾ ਸੀ ਹਿਮਾਚਲ ਦਾ ਪੁਲਿਸ ਚੱਲ ਚਲਾ ਰਹੀ ਸੀ ਜਾਂ ਪੰਜਾਬ ਦੀ ਪੁਲਿਸ ਚਲਾ ਰਹੀ ਸੀ, ਬੜਾ ਅੱਛਾ ਚਲਾ ਰਹੀ ਸੀ। ਪਰ ਅੱਜ ਤੁਸੀਂ ਦੇਖੋ ਕਿ ਦੋ ਲੱਖ ਅਠਾਨਵੇਂ ਹਜ਼ਾਰ ਇੱਕ ਬੰਦੇ ਦਾ ਪੈਣਾ ਔਰ ਅੱਠ ਕਰੋੜ ਅਠਵੰਜਾ ਲੱਖ ਰੁਪਏ ਜਿਹੜਾ ਹੈਗਾ ਉਹ ਸੈਂਕਸ਼ਨ ਹੋਇਆ ਇਹਨਾਂ ਵਾਸਤੇ, ਦੋ ਸੌ ਛਿਆਨਵੇਂ ਪੋਸਟਾਂ ਵਾਸਤੇ। ਔਰ ਤੁਸੀਂ ਇਹੀ ਨਹੀਂ ਹੈ, ਇਹਦਾ ਖਰਚਾ ਇੰਨਾ ਜ਼ਿਆਦਾ ਹੈਗਾ ਕਿ ਉਹਨੇ ਕੰਡੀਸ਼ਨਾਂ ਲਾਤੀਆਂ ਕਿ ਸਾਨੂੰ ਟਰਾਂਸਪੋਰਟੇਸ਼ਨ ਦਿੱਤੀ ਜਾਵੇ, ਸਾਨੂੰ ਜਿਹੜੇ ਸਿਕਿਉਰਿਟੀ ਦੇ ਇਕਵਿਪਮੈਂਟ ਉਹ ਵੀ ਸਾਨੂੰ ਪ੍ਰੋਵਾਈਡ ਕੀਤੇ ਜਾਣ, ਸਾਡੇ ਬੈਚਲਰ ਜਿਹੜੇ ਬੰਦੇ ਆ ਉਹਨਾਂ ਵਾਸਤੇ ਅਲੱਗ ਅਕੋਮੋਡੇਸ਼ਨ ਦਿੱਤੀ ਜਾਵੇ ਅਤੇ ਫੈਮਿਲੀ ਵਾਸਤੇ ਅਲੱਗ ਦਿੱਤੀ ਜਾਵੇ। ਔਰ ਉਹਨਾਂ ਨੇ ਇੰਨੀਆਂ ਕੰਡੀਸ਼ਨ ਲਈ ਉਹ 'ਤੇ ਆਉਣਗੇ ਔਰ ਉਹਨਾਂ ਦਾ ਖਰਚਾ ਦੋ ਅਠਾਨਵੇਂ ਤੱਕ ਨਹੀਂ ਰਹਿੰਦਾ ਹੈਗਾ, ਉਹ ਪੰਜ ਪੰਜ ਦਸ ਦਸ ਲੱਖ 'ਤੇ ਪਹੁੰਚਣਾ ਹੈਗਾ। ਇਹ ਬੜੀ ਮਾੜੀ ਸਥਿਤੀ ਹੈ। ਅਸੀਂ ਤਾਂ ਕਹਿੰਦੇ ਜਿਸ ਤਰ੍ਹਾਂ ਪਹਿਲੇ ਪੰਜਾਬ ਔਰ ਹਿਮਾਚਲ ਵਾਲੇ ਕਰਦੇ ਸੀਗੇ, ਸਿਕਿਉਰਿਟੀ ਦਿੰਦੇ ਸੀ, ਉਸ ਤਰ੍ਹਾਂ ਸਿਕਿਉਰਿਟੀ ਪਹਿਲੇ ਇੰਟੈਕਟ ਰਹਿਣੀ ਚਾਹੀਦੀ ਹੈਗੀ ਹੈ। ਸੀ I S ਨੂੰ ਅਸੀਂ ਕਹਿੰਦੇ ਕਿ ਨਾ ਆਵੇ ਤਾਂ ਜ਼ਿਆਦਾ ਬਿਹਤਰ ਹੈ, ਸਾਡਾ ਸ਼ਹਿਰ ਵੀ ਬਚਦਾ ਹੈ, ਸਾਡੇ ਮਕਾਨ ਵੀ ਬਚਦੇ ਹੈਗੇ ਹੈ। ਔਰ ਅਸੀਂ ਇਹ ਗੱਲ ਕਹਿੰਦੇ ਕਿ ਜਿਹੜੇ ਮਕਾਨ ਖਾਲੀ ਪਏ ਹੈ, ਇਹ ਹੋਰਾਂ ਨੂੰ ਕਿਸੇ ਨੂੰ ਅਲਾਟ ਕਰ ਦਿਓ।
ਇੱਥੇ ਜਿੱਦਾਂ ਕੁਆਟਰਾਂ ਦੀ ਪ੍ਰੋਬਲਮ ਹੈਗੀ ਸਾਡੀ, ਕਾਫੀ ਖਰਾਬ ਪਏ ਵੇ ਤੇ ਉਹਨਾਂ ਨੂੰ ਰੈਨੋਵੇਟ ਕਰਨਾ ਸੀਗਾ ਹਲੇ। ਉਹਨਾਂ ਕਰਕੇ ਜਿਹੜਾ ਹੈਗਾ ਗਾ, ਈਵਨ ਕਿ ਸਾਡੇ ਕੱਲ੍ਹ ਸਵੇਰੇ ਜਿਹੜੇ ਆਰਡਰ ਕੀਤੇ ਆ, ਉਹਦੇ ਬਾਅਦ ਸ਼ਾਮ ਤੱਕ ਉਹਨਾਂ ਨੇ ਜਿਹੜੀ ਹੈਗੀ ਆ ਇਨਫੋਰਸਮੈਂਟ ਡਿਪਾਰਟਮੈਂਟ ਨੇ ਜਿਹੜੇ ਹੈ ਸਾਡੇ ਜਿਹੜੇ ਕਈ ਮੁਲਾਜ਼ਮਾਂ ਨੂੰ ਖਾਲੀ ਕਰਨ ਨੂੰ ਵੀ ਕੁਆਟਰ ਕਹਿ ਤਾ, ਜਦੋਂ ਕਿ ਉਹ ਕਈ ਸਾਲਾਂ ਤੋਂ ਉੱਥੇ ਰਹਿੰਦੇ ਆ ਔਰ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਸੇਵਾਵਾਂ ਹਲੇ ਜਿਹੜੀਆਂ ਕੰਟੀਨਿਊ ਹੈਗੀਆਂ। ਉਹਨਾਂ ਕਰਕੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਮੁਲਾਜ਼ਮਾਂ 'ਚ ਵੀ ਜਿਹੜਾ ਹੈਗਾ ਗਾ ਭੰਬਲ ਭੂਸਾ ਹੀ ਪੈ ਗਿਆ ਵਾ ਵੀ ਅਸੀਂ ਜਾਈਏ ਕਿੱਧਰ ਨੂੰ। ਘੱਟੋ ਘੱਟ ਵੀ ਜਿਹੜੇ ਸਾਡੇ ਪੰਜਾਹ ਸੌ ਕੁਆਟਰ ਜਿਹੜੇ ਮੁਲਾਜ਼ਮ ਹੈਗੇ ਆ, ਉਹਨਾਂ ਨੂੰ ਇਮੀਡੀਏਟਲੀ ਉੱਥੇ ਤੋਂ ਉਠਾਉਣ ਨੂੰ ਕਹਿ ਤਾ ਗਾ ਪੰਜ ਛੇ ਦਿਨਾਂ 'ਚ।
ਜਿਹੜੇ ਸਾਰਾ C I S F ਨੂੰ ਲਗਾਉਣ ਦਾ ਮਸਲਾ ਇਹੀ ਹੋ ਗਿਆ ਕਿ ਜਿਹੜੇ ਡੈਮ 'ਤੇ ਧਰਨਾ ਪ੍ਰਦਰਸ਼ਨ ਸੀਗਾ।
ਬਿਲਕੁਲ ਬਿਲਕੁਲ ਇਹ ਹੋਇਆਗਾ ਔਰ ਅਸੀਂ ਇਸ ਗੱਲ ਦੀ ਪਹਿਲਾਂ ਹੀ ਮੰਗ ਕਰਦੇ ਰਹੇ ਕਿ ਇਸ ਮਸਲੇ ਨੂੰ ਬੈਠ ਕੇ ਸੁਲਝਾਉਣਾ ਚਾਹੀਦਾ ਸੀਗਾ। ਇਸ ਮਸਲੇ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਉਲਝਾਇਆ ਗਿਆ, ਜਿਹਦਾ ਜਿਹੜਾ ਇਹ ਇਫੈਕਟ ਹੋ ਰਿਹਾ ਹੈਗਾ, ਜਿਹੜਾ ਇਹਦੇ ਪਰ ਜਿਹੜਾ ਹੈਗਾ ਸੀ। ਬਿਲਕੁਲ ਅਸੀਂ ਪਹਿਲਾਂ ਵੀ ਕਹਿੰਦੇ ਸੀਗੇ ਵੀ ਸਾਡੀਆਂ ਫੋਰਸਾਂ ਪਹਿਲਾਂ ਜਿਹੜੀਆਂ ਹੈਗੀਆਂ ਦੀਆਂ ਠੀਕ ਸੀਗੀਆਂ, ਆਪਣੇ ਕੰਮ ਕਰਨ ਵਿੱਚ ਸਫੀਸ਼ੀਐਂਟ ਸੀਗੀਆਂ, ਪਰ ਇਹ ਐਪੀਸੋਡ ਕਰਕੇ ਗਾ ਇਹ ਜਿਹੜਾ ਹੈਗਾ ਸਰਕਾਰ ਨੇ ਜਲਦੀ ਐਕਸ਼ਨ ਲੈ ਲਿਆ। ਉਹ ਜਿਹੜਾ ਉਹਦਾ ਪ੍ਰਭਾਵ ਜਿਹੜਾ ਹੈਗਾ ਸਾਡੇ ਇੱਥੇ ਰਹਿੰਦੇ ਮੁਲਾਜ਼ਮਾਂ ਪਰ ਵੀ ਪੈ ਰਿਹਾ।
ਤੇ ਹੁਣ ਗੱਲ ਕਰਦੇ ਹਾਂ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਉਸ ਹੁਕਮਨਾਮੇ ਦੀ, ਜਿਸ 'ਚ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਹੀ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਇਸ ਹੁਕਮਨਾਮੇ ਤੇ ਹੁਣ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਇਸ ਹੁਕਮਨਾਮੇ ਨੂੰ ਗੈਰ ਵਾਜਬ ਤੇ ਗੈਰ ਸਿਧਾਂਤਕ ਦੱਸਿਆ ਹੈ।
ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਤਨਖਾਹੀਆ ਕਰਾਰ ਦਿੱਤਾ ਤਾਂ ਚੌਵੀ ਘੰਟਿਆਂ ਦੇ ਅੰਦਰ ਹੀ ਵੱਡਾ ਐਕਸ਼ਨ ਵੀ ਹੋਇਆ। ਇਸ ਦਾ ਖੁਦ ਅਕਾਲ ਤਖਤ ਸਾਹਿਬ ਨੇ ਗੰਭੀਰ ਨੋਟਿਸ ਲਿਆ। ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਹੁਕਮਨਾਮਾ ਜਾਰੀ ਕੀਤਾ। ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਹੁਕਮਨਾਮੇ ਨੂੰ ਗੈਰ ਸਿਧਾਂਤਕ ਕਰਾਰ ਦਿੱਤਾ ਤੇ ਇਸ ਫੈਸਲੇ ਨੂੰ ਪੰਥਕ ਏਕਤਾ ਅਤੇ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਵਾਲਾ ਦੱਸਦਿਆਂ ਕਿਹਾ ਕਿ ਅਕਾਲ ਤਖਤ ਸਾਹਿਬ ਹੀ ਸਿੱਖਾਂ ਲਈ ਸਰਬਉੱਚ ਹੈ।
ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਮਿਤੀ ਇੱਕੀ ਪੰਜ ਦੋ ਹਜ਼ਾਰ ਪੱਚੀ ਨੂੰ ਜੋ ਫੈਸਲਾ ਕੀਤਾ ਗਿਆ ਹੈ, ਉਹ ਪੰਥਕ ਏਕਤਾ ਨੂੰ ਢਾਹ ਲਗਾਉਣ ਵਾਲਾ ਹੈ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਹੈ, ਜੋ ਗੈਰ ਸੰਵਿਧਾਨਿਕ ਤੇ ਗੈਰ ਵਾਜਬ ਹੈ।
ਉਧਰ ਦਮਦਮਾ ਸਾਹਿਬ ਅਤੇ ਕੇਸਗੜ੍ਹ ਸਾਹਿਬ ਦੇ ਪੰਜ ਪਿਆਰਿਆਂ ਨੇ ਵੀ ਪਟਨਾ ਸਾਹਿਬ ਦੇ ਫੈਸਲੇ ਨੂੰ ਗਲਤ ਕਰਾਰ ਦਿੱਤਾ।
ਜੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਗ੍ਰੰਥੀ ਸਿੰਘ ਸਾਹਿਬਾਨ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਮਿਤੀ ਇੱਕੀ ਮਈ ਦੋ ਹਜ਼ਾਰ ਪੱਚੀ ਦੇ ਆਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਹੈ, ਇਹ ਗੈਰ ਸੰਵਿਧਾਨਕ ਅਤੇ ਗੈਰ ਅਧਿਕਾਰਤ ਹੈ ਜੀ।
ਦਰਅਸਲ ਬੀਤੇ ਦਿਨੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਦੀ ਇਕੱਤਰਤਾ ਹੋਈ, ਜਿਸ 'ਚ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਹਰੇ ਮਸਕੀਨ ਨੂੰ ਦੋਸ਼ ਮੁਕਤ ਕਰਾਰ ਦਿੱਤਾ ਗਿਆ, ਜਿਸ ਤੇ ਸਖਤ ਇਤਰਾਜ਼ ਜਤਾਉਂਦਿਆਂ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਹੁਕਮਨਾਮਾ ਜਾਰੀ ਕੀਤਾ ਤੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਤੇ ਇਸ ਦੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕੀਤਾ ਸੀ। ਤੇ ਹੁਣ ਤੁਹਾਨੂੰ ਉਹ ਇਲਜ਼ਾਮ ਵੀ ਦੱਸ ਦਿੰਦੇ ਹਾਂ ਜੋ ਰਣਜੀਤ ਸਿੰਘ ਤੇ ਲੱਗੇ ਸਨ। ਸੱਤਰ ਲੱਖ ਭੇਟਾ ਲੈ ਕੇ ਨਕਲੀ ਕਿਰਪਾਨ ਭੇਂਟ ਕੀਤੀ। ਸੋਨੇ ਦੀ ਕਿਰਪਾਨ ਲਈ ਡਾਕਟਰ ਸਮਰਾ ਨੇ ਸੱਤਰ ਲੱਖ ਰੁਪਏ ਦਿੱਤੇ ਸੀ। ਅਪ੍ਰੈਲ ਵੀਹ ਸੌ ਬਾਈ 'ਚ ਸੱਤਰ ਲੱਖ ਦੇਣ ਦਾ ਦਾਅਵਾ ਸੀ। Justice retired R S Sodhi ਦੀ ਅਗਵਾਈ 'ਚ ਜਾਂਚ ਹੋਈ। ਉੱਨੀ ਅਪ੍ਰੈਲ ਵੀਹ ਸੌ ਤੇਈ ਨੂੰ ਜਾਂਚ 'ਚ ਰਣਜੀਤ ਸਿੰਘ ਨੂੰ ਕਲੀਨ ਚਿੱਟ ਮਿਲੀ। ਜ਼ਿਕਰਯੋਗ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਰਣਜੀਤ ਸਿੰਘ ਤਖਤ ਸ੍ਰੀ ਪਟਨਾ ਸਾਹਿਬ ਪਹੁੰਚੇ ਸੀ, ਜਿੱਥੇ ਉਹਨਾਂ ਦੇ ਸਮਰਥਕਾਂ ਦੀ ਮੌਜੂਦਾ ਪ੍ਰਬੰਧਕਾਂ ਦੇ ਨਾਲ ਤਕਰਾਰ ਵੀ ਹੋਈ ਸੀ। Bureau report, news eighteen.
ਤੇ ਉਧਰ ਬਲਵੰਤ ਸਿੰਘ ਰਾਜੋਆਣਾ ਵੱਲੋਂ ਐਸਜੀਪੀਸੀ ਪ੍ਰਧਾਨ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸਿੱਖ ਅਜਾਇਬ ਘਰ 'ਚ ਲਾਉਣ ਦੇ ਫੈਸਲੇ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ। ਉਹਨਾਂ ਕਿਹਾ ਕਿ ਸਿੱਖ ਅਜਾਇਬ ਘਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨਹੀਂ ਲਾਉਣੀ ਚਾਹੀਦੀ, ਕਿਉਂਕਿ ਡਾਕਟਰ ਮਨਮੋਹਨ ਸਿੰਘ ਸਿੱਖਾਂ ਦੀ ਕਾਤਲ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਰਹੇ ਨੇ। ਇਹ ਗੱਲ ਬਲਵੰਤ ਸਿੰਘ ਰਾਜੋਆਣਾ ਵੱਲੋਂ ਆਪਣੀ ਚਿੱਠੀ ਦੇ ਵਿੱਚ ਲਿਖੀ ਗਈ ਹੈ ਔਰ ਉਹਨਾਂ ਕਿਹਾ ਕਿ ਜਿਸ ਪਾਰਟੀ ਨੇ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਜਿਸ ਪਾਰਟੀ ਦੇ ਰਾਜ ਉੱਨੀ ਸੌ ਚੁਰਾਸੀ ਦੇ ਕਤਲੇਆਮ ਹੋਏ, ਉਹਨਾਂ ਦੇ ਪ੍ਰਧਾਨ ਮੰਤਰੀ ਦੀ ਫੋਟੋ ਲਾਉਣਾ ਗਲਤ ਹੈ ਔਰ ਉਹਨਾਂ ਕਿਹਾ ਕਿ ਫੋਟੋ ਲਾਉਣ ਵਾਲਾ ਫੈਸਲਾ ਵਾਪਸ ਲਿਆ ਜਾਵੇ। ਬਲਵੰਤ ਸਿੰਘ ਰਾਜੋਆਣਾ ਨੇ ਹੋਰ ਵੀ ਕਈ ਸਾਰੀਆਂ ਗੱਲਾਂ ਕਹੀਆਂ ਨੇ ਔਰ ਅਕਾਲੀ ਦਲ ਤੇ ਹੋਰ ਜਿਹੜੇ ਸੁਧਾਰ ਲਹਿਰ ਦੇ ਆਗੂ ਵੀ ਨੇ, ਉਹਨਾਂ ਨੂੰ ਵੀ ਉਹਨਾਂ ਦੀ ਚੁੱਪੀ ਤੇ ਵੀ ਸਵਾਲ ਚੱਕੇ ਨੇ। ਤੇ ਗੱਲ ਕਰਦੇ ਹਾਂ ਲੈਂਡ ਪੂਲਿੰਗ ਸਕੀਮ ਦੀ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਮਾਨ ਸਰਕਾਰ ਨੇ ਪਲਟਵਾਰ ਕੀਤਾ ਹੈ ਔਰ ਹਰਪਾਲ ਚੀਮਾ ਜਿਹੜੇ ਕੈਬਨਿਟ ਮਿਨਿਸਟਰ ਨੇ, ਖਜ਼ਾਨਾ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਲੈਂਡ ਪੂਲਿੰਗ ਸਕੀਮ ਲੈ ਕੇ ਆਈ ਹੈ, ਪਰ ਵਿਰੋਧੀ ਪਾਰਟੀਆਂ ਅਕਾਲੀ ਦਲ ਤੇ ਕਾਂਗਰਸ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਵਾਂਗੇ। ਜੇਕਰ ਕਿਸਾਨ ਦੀ ਜ਼ਮੀਨ ਦੀ ਕੀਮਤ ਇੱਕ ਕਰੋੜ ਰੁਪਏ ਹੈ ਤਾਂ ਅਸੀਂ ਉਸ ਨੂੰ ਚਾਰ ਤੋਂ ਪੰਜ ਕਰੋੜ ਰੁਪਏ ਦੀ ਕੀਮਤ ਦੇਵਾਂਗੇ।
ਮਾਹੌਲ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਪੰਜਾਬ ਦੇ ਅੰਦਰ ਕੋਈ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਖੋਹੂਗਾ, ਜ਼ਬਰਦਸਤੀ ਜ਼ਮੀਨ ਲਈ ਜਾਊ। ਇਸ ਤਰ੍ਹਾਂ ਦਾ ਪ੍ਰਚਾਰ ਜਿਹੜਾ ਉਹ ਅਕਾਲੀ ਦਲ ਕਰ ਰਿਹਾ, ਭਾਰਤੀ ਜਨਤਾ ਪਾਰਟੀ ਕਰ ਰਹੀ ਆ ਔਰ ਕਾਂਗਰਸ ਪਾਰਟੀ ਕਰ ਰਹੀ ਆ। ਮੈਂ ਤੁਹਾਡੇ ਜਰੀਏ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾਗਾ ਕਿ ਕਿਸੇ ਵੀ ਕਿਸਾਨ ਤੋਂ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਊਗੀ।
ਕਦੇ ਸਰਕਾਰ ਵੀ ਡੀਲਰਾਂ ਦਾ ਕੰਮ ਕਰਦੀ ਹੈ, ਕਦੇ ਸਰਕਾਰ ਵੀ ਪ੍ਰਾਪਰਟੀ ਦਾ ਬਿਜ਼ਨਸ ਕਰਨੀ ਹੈ, ਪ੍ਰਾਪਰਟੀ ਡੀਲਰ ਬਣਦੀ ਹੈ। ਅੱਜ ਉਹ ਕੰਮ ਸਰਕਾਰ ਨੇ ਸ਼ੁਰੂ ਕਰਤਾ। ਤੁਸੀਂ ਇਸ ਤਰੀਕੇ ਨਾਲ ਹੁਣ ਸਾਰੇ ਪਿੰਡਾਂ ਦੀ ਇਹ ਜ਼ਮੀਨ ਬੰਨ੍ਹ ਲਈ ਆਪਣੇ ਕੋਲ ਵੀ ਨਾ ਉਹਨੂੰ ਪੈਸੇ ਮਿਲਣੇ ਆ, ਕਿੰਨੇ ਸਾਲਾਂ ਬਾਅਦ ਉਹ ਪਤਾ ਨਹੀਂ ਡਿਵੈਲਪ ਹੋਊਗੀ, ਕਿੰਨੇ ਸਾਲਾਂ ਬਾਅਦ ਤੁਸੀਂ ਉਹਨੂੰ ਪਲਾਟ ਦਓਗੇ।
ਤੇ ਇਹਨਾਂ ਨੇ ਜ਼ੋਨ ਵਾਈਜ਼ ਬਣਾਏ ਨੇ, ਦਸ ਜ਼ੋਨ ਨੇ ਲੁਧਿਆਣਾ ਦੇ, ਜਿਹਦੇ ਵਿੱਚ ਤੇਈ ਸੌ ਤੇਈ ਹਜ਼ਾਰ ਸੱਤਰ ਏਕੜ ਜ਼ਮੀਨ ਅਕਵਾਇਰ ਕਰਨ ਦਾ ਟੀਚਾ ਹੈਗਾ, ਕਿਉਂਕਿ ਕੁਝ ਦਿੱਲੀ ਦੇ ਸਾਥੀ ਜਿਹੜੇ ਆਏ ਵੇ ਨੇ, ਉਹਨਾਂ ਨੇ ਕਿਹਾ ਕਿ ਇੰਨੀ ਜ਼ਮੀਨ ਤਾਂ ਅਕਵਾਇਰ ਕਰੋ ਹੀ ਕਰੋ।
Ludhiana, it's a gold mine. ਕੀ ਉਹਨਾਂ ਨੂੰ ਲੱਗਦਾ ਕਿ ਸਾਰੀ ਜਿਹੜੀ ਇਹ ਜ਼ਮੀਨ ਹੈ ਗੋਲਡ ਮਾਈਨ ਹੈ? ਕਿਵੇਂ ਪੰਜਾਬ ਨੂੰ ਲੁੱਟਿਆ ਜਾ ਰਿਹਾ, ਲੁੱਟਿਆ ਜਾ ਸਕਦਾ ਹੈ?
ਪੱਚੀ ਹਜ਼ਾਰ ਕਿੱਲਾ ਅਕਵਾਇਰ ਕਰਨਾ, ਤੁਸੀਂ ਕਿੱਥੋਂ ਆਊਗਾ ਪੈਸਾ? ਆ ਕੱਲਾ ਡਰੋਨ ਦਾ ਸਿਸਟਮ ਕਿ ਜਿਹਦਾ ਨਾਂ ਆ ਗਿਆ, ਇੱਕ ਵਾਰ ਨੋਟੀਫਿਕੇਸ਼ਨ ਹੋ ਗਈ, ਉਹਦੇ ਬਾਅਦ ਇੱਥੇ ਰਜਿਸਟਰੀਆਂ ਬੰਦ। ਜਿਹਦੇ ਕੋਲੇ ਕੋਈ ਪਲਾਟ ਹੈ, ਕਿਸੇ ਕੋਲ ਜ਼ਮੀਨ ਹੈ, ਉਹ ਅੱਗੇ ਵੇਚ ਨਹੀਂ ਸਕੂਗਾ। ਉਹਦੇ ਨਾਲ ਜਿਹਨੂੰ ਜਿਹਨੂੰ ਪੈਸੇ ਦਊਗਾ, ਉਹਨੂੰ ਅਸੀਂ ਰਿਲੀਜ਼ ਕਰੀ ਜਾਵਾਂਗੇ। ਆਹ ਇਹਨਾਂ ਦੀ ਗੇਮ ਪਲਾਨ ਹੈ ਜਿਹੜੀ ਅਸੀਂ ਨਹੀਂ ਹੋਣ ਦੇਵਾਂਗੇ।
ਤੇ ਧੂਰੀ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਐਕਸ਼ਨ ਦੇ ਵਿੱਚ ਨਜ਼ਰ ਆਏ। ਦਰਅਸਲ ਇੱਕ ਲੋਕ ਮਿਲਣੀ ਸੀਐਮ ਵੱਲੋਂ ਰੱਖੀ ਗਈ ਸੀ ਔਰ ਇਸ ਲੋਕ ਮਿਲਣੀ ਦੇ ਵਿੱਚ ਲੋਕਾਂ ਦੇ ਕੰਮਕਾਰ ਮੌਕੇ ਤੇ ਕਰਵਾਏ ਗਏ, ਉਹਨਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੱਲ ਕੀਤਾ ਗਿਆ। ਇਸ ਦੌਰਾਨ ਇੱਕ ਸ਼ਿਕਾਇਤ ਆਈ ਇੱਕ ਸੜਕ ਦੇ ਵਿੱਚ ਮਾੜਾ ਮਟੀਰੀਅਲ ਵਰਤੇ ਜਾਣ ਨੂੰ ਲੈ ਕੇ। ਸੀਐਮ ਨੇ ਸੰਬੰਧਿਤ ਅਫਸਰਾਂ ਨੂੰ ਪੁੱਛਿਆ, ਇੱਕ ਸਰਪੰਚ ਨੇ ਸ਼ਿਕਾਇਤ ਕੀਤੀ ਸੀ। ਜਦੋਂ ਸੀਐਮ ਨੇ ਸੰਬੰਧਿਤ ਅਫਸਰਾਂ ਨੂੰ ਪੁੱਛਿਆ, ਉਹਨਾਂ ਨੂੰ ਝਾੜ ਲਾਈ ਐਕਸੀਅਨ ਐਸਡੀਓ ਨੂੰ। ਸਰਪੰਚ ਦੀ ਸ਼ਿਕਾਇਤ ਦਾ ਜ਼ਿਕਰ ਕੀਤਾ ਤਾਂ ਉਹਨਾਂ ਕਿਹਾ ਕਿ ਅਸੀਂ ਠੇਕੇਦਾਰ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਤਾਂ ਸੀਐਮ ਨੇ ਕਿਹਾ ਕਿ ਕਾਰਵਾਈ ਨਹੀਂ, ਉਸ ਨੂੰ ਬਲੈਕਲਿਸਟ ਕਰੋ ਔਰ ਤੁਰੰਤ ਉਸ ਦਾ ਉਸ ਦਾ ਜਿਹੜਾ ਬਿੱਲ ਹੈ ਉਹ ਰੋਕੋ ਔਰ ਉਸ ਨੂੰ ਦੁਬਾਰਾ ਸੜਕ ਤਿਆਰ ਕਰਨ ਦੇ ਆਦੇਸ਼ ਦਿਓ।
ਜਿਹੜੀ ਸਾਡੀ ਇਹ ਸਪਲਾਈ ਤੁਹਾਨੂੰ ਦੱਸ ਵੀ ਦਿੱਤੀ, ਇਹ ਵੀ ਅਤੀ ਜ਼ਰੂਰੀ ਆ। ਇੱਕ ਸਰ, ਜਿਹੜੀ ਸਾਡੇ ਆਹ ਆਹ ਸੜਕ ਬਣੀ ਆ ਅਠਾਰਾਂ ਫੁੱਟੀ, ਤੁਸੀਂ ਕਿਹਾ ਵੀ ਠੇਕੇਦਾਰ ਉਹ ਕਰਦੇ ਨੇ। ਮੈਂ ਉਹ ਠੇਕੇਦਾਰਾਂ ਨੂੰ ਵੀ ਕਿਹਾ ਤੇ ਉਸ ਦੀ ਸ਼ਿਕਾਇਤ ਵੀ ਲਿਖਤੀ, ਅਸੀਂ ਰਿਟਨ 'ਚ ਵੀ ਪਾਤੀ ਬੀ ਐਂਡ ਆਰ ਓ ਨੂੰ, ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਜਾਓਗੇ, ਤੁਸੀਂ ਦੇਖੋ ਜੀ, ਮਿੱਟੀ ਦੇ ਉੱਪਰ ਲੁੱਕ ਪਾ ਕੇ ਖੱਬਲ ਉਹਦੇ ਵਿੱਚ ਦੀ ਨਿਕਲਿਆ ਆ, ਲੁੱਕ ਦੇ ਵਿੱਚ ਦੀ ਆ। ਤੁਸੀਂ ਹੁਣੀ ਦੇਖ ਲਿਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲੋਗੇ ਦੇਖ ਲਿਓ। ਐਸ ਡੀ ਓ ਜੀ ਸੰਗਰੂਰ, ਇੱਕ ਪਹਿਲਾਂ ਜੇਈ ਬਲਪ੍ਰੀਤ ਹੁੰਦਾ ਸੀ ਇੱਥੇ ਆਪਣੇ ਮਰੇਲਕੋਟਲੇ, ਉਹਨਾਂ ਨੂੰ ਮੈਂ ਕਾਲ ਕਰਦਾ, ਆਵਾਂਗੇ ਜੀ ਅਸੀਂ ਦੇਖ ਕੇ ਜਾਵਾਂਗੇ, ਆਏ ਨਹੀਂ। ਉਸ ਤੋਂ ਬਾਅਦ ਜਦੋਂ ਮੈਂ ਹੁਣ ਕਾਲ ਕਰੀ, ਮੈਨੂੰ ਕਹਿੰਦੇ ਇਹਦਾ ਹੀ ਸਾਡਾ ਡਿਪਾਰਟਮੈਂਟ ਸਾਰਾ ਸੰਗਰੂਰ ਚਲਿਆ ਗਿਆ, ਹੁਣ ਉਹਨਾਂ ਕੋਲੇ ਪਾ ਕੇ ਤੁਸੀਂ। ਉੱਥੇ ਵਾਲੇ ਐਸ ਡੀ ਓ ਸਾਹਿਬ ਨਾਲ ਗੱਲ ਕਰੀ ਮੈਂ, ਅੱਜ ਭੇਜਦੇ ਤਿੰਨ ਮਹੀਨੇ ਹੋ ਗਏ ਉਹਨਾਂ ਨਾਲ ਗੱਲ ਕਰਦੇ ਨੂੰ, ਇਹ ਤੇ ਕੋਈ ਕਾਰਵਾਈ ਨਹੀਂ ਹੋਈ।
ਕੌਣ ਹੈ ਇੱਥੇ
ਮੈਂ ਰਿਟਰਨ 'ਚ ਵੀ ਕੰਪਲੇਂਟ ਪਾ ਚੁੱਕਿਆ ਜੀ।
ਡਿਪਾਰਟਮੈਂਟ ਵੱਲੋਂ? ਕੌਣ ਹੈ? ਨਹੀਂ, ਮਤਲਬ ਬਣਾਈ ਤਾਂ ਇਹਨਾਂ ਨੇ ਹੋਣੀ ਨਾ।
ਹਾਂ ਦੀਦੀ।
ਹਾਂਜੀ।
ਹਾਂ।
ਹਾਂਜੀ।
ਹਾਂ ਮੈਂ ਸਰ
ਹਾਂ, ਆ ਗਈ ਆਵਾਜ਼ ਆਉਂਦੀ ਹੈ।
ਹਾਂ ਮੈਂ ਸਰ ਐਸਸੀ ਸੰਗਰੂਰ ਹਾਂ, ਇਹ ਸਾਡੇ ਐਕਸ਼ਨ ਨੇ।
ਹੂੰ।
ਤੇ ਇਹਦੇ ਸਰ ਇਸ ਤਰ੍ਹਾਂ ਹੋਇਆ ਸੀਗਾ ਵੀ ਇੱਥੇ ਹਲਕੇ ਦੇ ਇਲਾਕੇ ਦੇ ਬੰਦਿਆਂ ਨੇ ਸਾਨੂੰ ਵੀ ਇਹ ਖਬਰ ਦੱਸੀ ਵੀ ਮੈਡਮ ਪਰਨੀਤ ਕੌਰ ਇੱਥੇ ਐਕਸ਼ਨ ਨੇ, ਵੀ ਉਹ ਹੈਂਡਲ ਨਹੀਂ ਕਰ ਪਾ ਰਹੇ, ਵੀ ਇਹ ਸਾਰਾ ਏਰੀਆ ਜਿਹੜਾ ਧੂਰੀ ਦਾ ਹੈ ਉਹ ਸੰਗਰੂਰ ਦੇ ਨਾਲ ਲਾ ਦਿੱਤਾ ਜਾਏ, ਕਿਉਂਕਿ ਡੀਸੀ ਸਾਹਿਬ ਵੀ ਸੰਗਰੂਰ।
ਨਹੀਂ, ਹੁਣ ਠੇਕੇਦਾਰ ਕੌਣ ਸੀਗਾ?
ਠੇਕੇਦਾਰ ਆਪਣੇ ਸਰ ਇਸ ਸੜਕ ਦੇ ਇਹ ਹੈਗੇ ਨੇ ਹਾਂ, ਉਹ ਸਰ ਅਸੀਂ ਇਹਨਾਂ ਦੀ ਜਿਹੜੀ ਕਾਰਵਾਈ ਹੈ ਉਹ ਕਰ ਦਿੰਦੇ ਹਾਂ।
ਨਹੀਂ, ਕਾਰਵਾਈ ਤਾਂ ਕਰ ਦੋਗੇ, ਸੜਕ ਦਾ ਕੀ ਕਰਾਂਗੇ?
ਹਾਂਜੀ ਸਰ, ਉਹਦੇ ਕੋਲ ਤਿੰਨ ਸਾਲ ਦੀ ਡਿਫੈਕਟ ਲਾਇਬਿਲਿਟੀ ਪੀਰੀਅਡ ਹੈ, ਮਤਲਬ ਅਸੀਂ ਉਹਦੀ ਪੇਮੈਂਟ ਨਹੀਂ ਕਰੀ ਹੋਈ।
ਨਹੀਂ, ਤੁਸੀਂ ਉਹਦੀ ਉਹਦੀ ਗਰੰਟੀ ਲਈ ਹੋਈ, ਕੋਈ ਬੈਂਕ ਗਰੰਟੀ ਹੈਗੀ?
ਹਾਂ, ਸਾਡੇ ਕੋਲ ਬੈਂਕ ਗਰੰਟੀ ਵੀ ਹੈ, ਸਿਕਿਉਰਿਟੀ ਵੀ ਹੈ।
ਉਹਨੂੰ ਕਹੇ ਵੀ ਦੁਬਾਰੇ ਬਣਾਓ,
ਹਾਂ, ਬਿਲਕੁਲ ਹੋ ਜਾਏਗਾ, ਹੋ ਜਾਏਗਾ ਸਰ।
ਉਹਨੂੰ ਕਹੇ ਵੀ ਨਹੀਂ ਪੈਸੇ ਨਹੀਂ ਦੇਣੇ ਉਹਨੂੰ, ਉਹਨੂੰ ਬਲੈਕ ਲਿਸਟ ਕਰ ਦਿਓ, ਉਹਨੂੰ ਨਵਾਂ ਟੈਂਡਰ ਲਾ ਕੇ ਦੁਬਾਰੇ ਬਣਾਓ।
ਨਹੀਂ ਦੇਣੇ ਹੀ ਨਹੀਂ ਸਰ ਆਪਾਂ। ਹਾਂ, ਹੋ ਜਾਏਗਾ ਸਰ, ਹੋ ਜਾਏਗਾ, ਕੋਈ ਗੱਲ ਨਹੀਂ ਸਰ, ਬਿਲਕੁਲ ਠੀਕ ਹੈ।
ਨਹੀਂ ਫਿਰ ਨਹੀਂ ਫਿਰ ਮਤਲਬ ਤੁਹਾਡੇ ਤੇ ਆਊਗਾ ਐਕਸ਼ਨ ਸਾਰਾ, ਠੀਕ ਹੈ ਨਾ?
ਹਾਂ, ਕੋਈ ਗੱਲ ਨਹੀਂ ਸਰ, ਆਪਾਂ ਕਰਾਂਗੇ, ਬਿਲਕੁਲ ਠੀਕ ਹੈ ਸਰ। ਅਸੀਂ ਉਹਦੀ
ਹੁਣ ਜੇ ਘਾਹ ਸੜਕ 'ਚ ਵੀ ਘਾਹ ਉੱਗੀ ਜਾਂਦਾ,
ਹਾਂ, ਇਹਨਾਂ ਨੇ ਸਾਨੂੰ ਪੁਆਇੰਟ ਆਊਟ ਕਰਿਆ, ਉਹ ਚੀਜ਼ ਅਸੀਂ ਰਿਟਰਨ 'ਚ ਵੀ ਲਿਆਂਦੀ ਹੈ, ਉਹਦੀ ਪੇਮੈਂਟਾਂ ਰੋਕ ਦਿੱਤੀਆਂ
ਨਹੀਂ ਉਹ ਤੁਹਾਡੇ ਕੋਲ ਉਦੋਂ ਹੀ ਕਰਤੀ ਸ਼ਿਕਾਇਤ, ਤੁਸੀਂ ਤਿੰਨ ਤਿੰਨ ਮਹੀਨੇ ਦੇਖਦੇ ਹੀ ਨਹੀਂ ਉਹਨੂੰ।
ਨਾ, ਉਹਨੂੰ ਠੀਕ ਵੀ ਕਰਵਾ ਰਹੇ ਹਾਂ ਆਪਾਂ।
ਜੇ ਉਦੋਂ ਹੀ ਦੇਖ ਲਿਆ ਹੁੰਦਾ ਤਾਂ ਉਦੋਂ ਹੀ ਰੁਕ ਜਾਂਦਾ ਉਹ।
ਅਸੀਂ ਰੋਕ ਦਿੱਤਾ ਸਰ, ਆਪਾਂ ਉਸ ਤੋਂ ਬਾਅਦ ਨਹੀਂ ਅੱਗੇ ਪਾਏ।
ਨਹੀਂ, ਹੁਣ ਡਬਲ ਡਬਲ ਖਰਚਾ ਪਊਗਾ ਸਰਕਾਰ ਦਾ ਤਾਂ ਨਾ, ਇੱਕ ਵਾਰੀ ਤਾਂ ਬਣਾ ਗਿਆ ਉਹ।
ਨਹੀਂ ਆ ਨਹੀਂ ਸਰ, ਅਸੀਂ ਪੇਮੈਂਟ ਹੀ ਨਹੀਂ ਕਰੀ ਉਹ।
ਨਹੀਂ ਨਹੀਂ, ਇਹੋ ਜਿਹੇ ਠੇਕੇਦਾਰ ਜਿਨ੍ਹਾਂ ਦੀ ਐ ਸ਼ਿਕਾਇਤ ਆਉਂਦੀ ਹੈ, ਦੁਬਾਰਾ ਉਹਨਾਂ ਨੂੰ ਕੰਮ ਨਹੀਂ ਮਿਲਣਾ ਚਾਹੀਦਾ।
ਹਾਂ, ਠੀਕ ਹੈ ਸਰ।
ਤੇ ਹੁਣ ਗੱਲ ਲੋਕਾਂ ਦੀ ਸਿਹਤ ਦੇ ਨਾਲ ਜੁੜੇ ਮੁੱਦੇ ਦੀ। ਦਰਅਸਲ ਸਿਹਤਮੰਦ ਹੋਣ ਦੇ ਲਈ ਅਸੀਂ ਦੁੱਧ ਪੀਂਦੇ ਹਾਂ, ਆਪਣੇ ਬੱਚਿਆਂ ਨੂੰ ਦੁੱਧ ਪਿਲਾਉਂਦੇ ਹਾਂ, ਪਰ ਅੱਜ ਕੱਲ੍ਹ ਦੁੱਧ ਦੀ ਜੋ ਹਾਲਤ ਹੈ ਉਸ ਨੂੰ ਦੇਖ ਕੇ ਹਰ ਕੋਈ ਸਖਤੇ 'ਚ ਹੈ। ਇੱਕ ਤਸਵੀਰ ਖੰਨਾ ਤੋਂ ਸਾਹਮਣੇ ਆਈ, ਜਿੱਥੇ ਇੱਕ ਪਰਿਵਾਰ ਨੇ ਦੁੱਧ ਮੰਗਾਇਆ, ਪਰ ਜਦੋਂ ਉਸ ਨੂੰ ਉਬਾਲਿਆ ਤਾਂ ਉਹ ਦੁੱਧ ਪਲਾਸਟਿਕ ਬਣ ਗਿਆ।
ਸਾਵਧਾਨ, ਬਾਜ਼ਾਰਾਂ 'ਚ ਸ਼ਰੇਆਮ ਵਿਕ ਰਿਹਾ ਸਫੇਦ ਜ਼ਹਿਰ, ਲੋਕਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਖਿਲਵਾੜ। ਜ਼ਿਆਦਾ ਮੁਨਾਫੇ ਲਈ ਵੇਚਿਆ ਜਾ ਰਿਹਾ ਹੈ ਕੈਮੀਕਲ ਵਾਲਾ ਦੁੱਧ। ਮਾਮਲਾ ਸਾਹਮਣੇ ਆਇਆ ਹੈ ਖੰਨਾ ਤੋਂ, ਜਿੱਥੇ ਦੁੱਧ ਦੇਖਦੇ ਹੀ ਦੇਖਦੇ ਪਲਾਸਟਿਕ ਦੇ ਵਿੱਚ ਤਬਦੀਲ ਹੋ ਗਿਆ। ਦਰਅਸਲ ਪਰਿਵਾਰ ਨੇ ਜਦੋਂ ਦੁੱਧ ਨੂੰ ਉਬਾਲਾ ਦਿੱਤਾ ਤਾਂ ਉਹ ਪਲਾਸਟਿਕ ਦੇ ਵਿੱਚ ਤਬਦੀਲ ਹੋ ਗਿਆ, ਜਿਸ ਤੇ ਪਰਿਵਾਰ ਨੇ ਦੁੱਧ ਵਿੱਚ ਮਿਲਾਵਟ ਹੋਣ ਦੀ ਸ਼ਿਕਾਇਤ ਸਿਹਤ ਵਿਭਾਗ ਨੂੰ ਦਿੱਤੀ। ਸ਼ਿਕਾਇਤਕਰਤਾ ਦੇ ਮੁਤਾਬਿਕ ਮੰਗਲਵਾਰ ਨੂੰ ਜਦੋਂ ਘਰ ਵਿੱਚ ਨਹੀਂ ਸੀ ਤਾਂ ਉਹਨਾਂ ਦਾ ਦੋਧੀ ਗੁਆਂਢੀਆਂ ਨੂੰ ਦੁੱਧ ਦੇ ਕੇ ਚਲਾ ਗਿਆ। ਜਦੋਂ ਅਗਲੇ ਦਿਨ ਉਹਨਾਂ ਦੁੱਧ ਉਬਾਲਿਆ ਤਾਂ ਉਹ ਪਲਾਸਟਿਕ ਬਣ ਗਿਆ, ਜਿਸ ਨੂੰ ਖਿੱਚਣ ਤੇ ਉਹ ਰਬੜ ਵਾਂਗ ਖਿੱਚਦਾ ਜਾ ਰਿਹਾ ਸੀ।
हमने ना परसों लिया था दूध और मतलब रख दिया दूध आंटी के पास। हम आए नहीं थे, आंटी को बोला कि आप रख लेना दूध लेकर और घर में फ्रिज में रख दो, है ना। आंटी ने उबाली नहीं दी, बोला कि कोई बात नहीं, आप दे देना उबाली। और हमने जब उबाली दी, मतलब अगली सुबह उबाली दी, आंटी को बोला आंटी देखना कि खराब हो गई दूध। आंटी बोले हाँ।
ਦੁੱਧ ਪਾ ਕੇ ਗਿਆ ਕੱਲ ਦੋਜੀ। ਦੇਖੋ, ਬੰਦਾ ਕਹਿੰਦਾ ਵੀ ਦੁੱਧ ਖਰਾਬ ਹੋ ਗਿਆ ਜੀ। ਦੁੱਧ ਖਰਾਬ ਸਾਡੇ ਵੀ ਘਰਾਂ 'ਚ ਹੁੰਦਾ, ਹਰੇਕ ਬੰਦੇ ਦੇ ਦੁੱਧ ਖਰਾਬ ਹੁੰਦਾ। ਦੁੱਧ ਖਰਾਬ ਦਾ ਇੱਕ ਪ੍ਰੋਸੈਸ ਆ। ਮੇਰੇ ਕੋਲ ਉਹ ਵੀਡੀਓ ਆ, ਜਿੱਦਾਂ ਬੱਬਲ ਗਮ ਦੀਆਂ ਤਾਰਾਂ ਬਣਦੀਆਂ ਨੇ ਫੁੱਟ ਫੁੱਟ ਲੰਬੀਆਂ, ਇਦਾਂ ਦਾ ਅਸੀਂ ਦੁੱਧ ਕਦੇ ਖਰਾਬ ਹੁੰਦਾ ਦੇਖਿਆ ਨਹੀਂ। ਇਹ ਸਾਰੀ ਮਿਲਾਵਟਖੋਰੀ ਆ ਜਿਹੜੀ ਇਦਾਂ ਦੇ ਦੁੱਧ।
ਤਾਂ ਉਧਰ ਦੋਧੀ ਤੇ ਡੇਅਰੀ ਮਾਲਕ ਨੇ ਆਪਣੇ ਤੇ ਲਗਾਏ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ ਹੈ।
ਮੈਂ ਤਾਂ ਸਰ ਪਹਿਲਾਂ ਕਦੇ ਵੀ ਨਹੀਂ ਕਿਹਾ ਇਹਨਾਂ ਨੇ। ਇਹ ਪਰਸੋਂ ਦੁੱਧ ਲਿਆ ਸੀ ਇਹਨਾਂ ਨੇ, ਉਹ ਜੋ ਅੱਜ ਦਿਖਾਉਣ ਲੱਗੇ ਹੋਏ ਨੇ। ਹਾਂਜੀ, ਪਰਸੋਂ ਦਾ ਦੁੱਧ ਲਿਆ ਹੋਇਆ, ਅੱਜ ਵਾਲਾ ਵੀ ਸੈਂਪਲ ਲਿਆ, ਅੱਜ ਵਾਲੇ ਨੂੰ ਕੁਝ ਨਹੀਂ ਹੋਇਆ ਹੈਗਾ। ਅੱਜ ਵੀ ਉਬਾਲੀ ਦਿੱਤੀ ਆ, ਉਹ ਹੁਣ ਤੱਕ ਸਹੀ ਆ।
ਸਰ, ਸਾਡੇ ਤੋਂ ਤਾਂ ਸੱਤਰ ਅੱਸੀ ਲੀਟਰ ਦੁੱਧ ਲੈ ਜਾਂਦੇ ਨੇ, ਅਸੀਂ ਤਾਂ ਆਪਣੇ ਕਾਊਂਟਰ ਤੋਂ ਵੇਚਦੇ ਕਰਦੇ ਹਾਂ ਸਾਰਾ ਕੁਝ। ਅੱਗੇ ਜਾ ਕੇ ਉਹ ਕੀ ਵੇਚਦੇ ਕਰਦੇ ਨੇ, ਸਾਨੂੰ ਸਰ ਉਹਦਾ ਕੀ ਪਤਾ ਜੀ। ਉਹਦਾ ਮੰਗ ਉਹਦਾ ਸੈਂਪਲ ਹੋਣਾ ਚਾਹੀਦਾ ਜੀ, ਉਹ ਉਹਨੂੰ ਰੋਜ਼ ਦਾ ਹੋਣਾ ਚਾਹੀਦਾ ਉਹਦਾ ਚੈੱਕ। ਸਾਡੇ ਤਾਂ ਆਪਣੇ ਕਾਊਂਟਰਾਂ ਦੀ ਚੈਕਿੰਗ ਹੋਵੇ ਜਦ ਮਰਜ਼ੀ ਹੋਵੇ, ਸਾਨੂੰ ਕੋਈ ਦਿੱਕਤ ਨਹੀਂ।
ਸ਼ਿਕਾਇਤ ਮਿਲਣ ਤੇ ਸਿਹਤ ਵਿਭਾਗ ਨੇ ਦੁੱਧ ਦੇ ਸੈਂਪਲ ਭਰੇ ਤੇ ਹੁਣ ਸੈਂਪਲ ਦੀ ਜਾਂਚ ਤੋਂ ਬਾਅਦ ਹੀ ਦੁੱਧ ਦੇ ਪਲਾਸਟਿਕ 'ਚ ਤਬਦੀਲ ਹੋਣ ਦੇ ਅਸਲ ਕਾਰਨਾਂ ਤੋਂ ਪਰਦਾ ਉੱਠੇਗਾ।
ਦੁੱਧ ਦੇ ਵਿੱਚ ਕੁਛ ਇੰਝ ਹੋਇਆ ਕਿ ਲੱਗਾ ਕਿ ਖਰਾਬ ਆ। ਉਹਦੇ ਰਿਗਾਰਡਿੰਗ ਅਸੀਂ ਅੱਜ ਕੰਪਲੇਂਟ ਦੇ ਬੇਸਿਸ ਤੇ ਇੱਥੇ ਸੈਂਪਲਿੰਗ ਕੀਤੀ ਆ, ਸੈਂਪਲ ਲੈ ਲਏ ਆ ਸਾਰੇ, ਤੇ ਜਿੱਥੋਂ ਇਹਨਾਂ ਦੁੱਧ ਲੈਂਦਾ ਉੱਥੇ ਵੀ ਆਪਾਂ ਚੱਲੇ ਆ।
ਫਿਲਹਾਲ ਹੁਣ ਇਹ ਦੇਖਣਾ ਹੋਵੇਗਾ ਕਿ ਦੁੱਧ 'ਚ ਹੋਈ ਮਿਲਾਵਟ ਨੂੰ ਲੈ ਕੇ ਕੌਣ ਜ਼ਿੰਮੇਵਾਰ ਹੈ। ਪਰ ਸ਼ਰੇਆਮ ਵਿਕ ਰਹੇ ਪਲਾਸਟਿਕ ਵਾਲੇ ਦੁੱਧ ਨੂੰ ਲੈ ਕੇ ਇਲਾਕਾ ਵਾਸੀਆਂ ਦੇ ਵਿੱਚ ਡਰ ਦਾ ਮਾਹੌਲ ਹੈ ਤੇ ਲੋਕ ਆਪਣੀ ਸਿਹਤ ਨੂੰ ਲੈ ਕੇ ਚਿੰਤਾ ਵਿੱਚ ਡੁੱਬੇ ਹੋਏ ਨੇ। ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ, news eighteen Punjab.